ਗੱਜ ਕੇ ਜੈਕਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਓ ਸੰਗਤ ਦਰਸ਼ਨ ਕਰਨ ਵਾਲੇ ਥੋੜਾ ਪਿੱਛੇ ਹੋ ਕੇ ਦਰਸ਼ਨ ਕਰੋ। ਹੁਣ ਬਹੁਤ ਜਲਦ ਘੋੜ ਦੌੜ ਪ੍ਰਾਰੰਭ ਹੋ ਜਾਵੇਗੀ। ਨਾਗਰ ਸਿੰਘ ਜੀ ਵੱਡੀਆਂ ਹਾਜ਼ਰੀਆਂ ਦੇ ਰਹੇ ਨੇ। ਉੱਥੇ ਹੀ ਸਿੰਘ ਸਾਹਿਬ ਜਥੇਦਾਰ ਸੱਚਖੰਡ ਵਾਸੀ ਬਾਬਾ ਹਰਭਜਨ ਸਿੰਘ ਜੀ ਪਹਿਲੇ ਵਿਖੇ ਵਿਸ਼ਵ ਸ਼ਹੀਦਾਂ ਤਰਨਾ ਦਲ, ਉਹਨਾਂ ਦੀ ਅੰਸ ਬੰਸ, ਉਹਨਾਂ ਦੇ ਸਕੇ ਭਤੀਜੇ ਜਥੇਦਾਰ ਬਾਬਾ ਹਜੀ ਸ਼ਿੰਗਾਰਾ ਸਿੰਘ ਵੱਲੋਂ ਛੱਡੀ ਗਈ ਹੈ ਜੀ ਤੇ ਲੈ ਗਿਆ ਕਿੱਲਾ ਪੁੱਟ ਕੇ। ਗੱਜ ਕੇ ਕਰਾਂਗੇ ਜਾਵੇ, ਨਿਹਾਲ ਹੋ ਜਾਵੇ।
ਪਾਲ ਕੇ ਰੋਜ਼ ਮੇਲੇ ਛੱਡ ਤੇ ਡਬੋ ਕੇ ਸੀ ਤੁਰੇ ਦਰਿਆ ਟਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ। ਹੋਰ ਤੋਂ ਨਸਾਰ ਦੇ ਦਲੇਰ ਛੱਡਿਆ ਅੱਧੀ ਰਾਤ ਤੁਰਦਾ, ਪੁੱਤਰ ਦੀ ਲਾਸ਼ ਨੂੰ ਸੀ ਫੇਟਾ ਵੱਜਿਆ ਫੌਜਾਂ ਵਾਲੇ ਦੌਰ ਦਾ। ਫੇਰ ਹੱਥ ਨੀਹਾਂ ਤੇ ਖੜੋ ਕੇ ਸੀ ਪੇਸ਼ ਹੋ ਗਏ ਕਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਰਾਜ ਪਾਗ ਛੱਡ ਦੇ ਵੈਰੀ ਹੱਥੋਂ ਸਹੀ ਸਲਾਮਤ ਫੜ ਕੇ ਪੀਰ ਉੱਚਦੇ।
ਪੈਦਲ ਤੁਰੇ ਔਰੰਗੇ ਨੂੰ ਵਗੋ ਕੇ ਸੀ ਵੈਰੀਆਂ ਨੂੰ ਟਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਜਾ ਕੇ ਰਾਏ ਕੱਲੇ ਪਾਸ ਲੱਗੇ ਪੁੱਟਣੇ, ਜਾ ਕੇ ਰਾਏ ਕੱਲੇ ਪਾਸ ਲੱਗੇ ਪੱਟਣੇ, ਗੁਰੂ ਜੀ ਬੂਟਾ ਕਾਹੀਦਾਰ ਸੁਣ ਕੇ ਤੇ ਦਿਲਾਂ ਚੋਂ ਭਬੂਕੇ ਉੱਠਣੇ, ਸੁਨੇਹਾ ਨੂਰੇ ਮਾਹੀ ਦਾ।
ਫੇਰ ਵੀ ਨਾ ਕਿਸੇ ਨੂੰ ਵਿਖਾਇਆ ਰੋਕੇ ਸੀ ਜੀ ਦੇ ਕੇ ਚਾਰ ਬਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਨਸੀਖ ਲੱਗੇ ਕਿਸੇ ਦਾ ਇੱਕ ਨੰਬਰ ਤੇ, ਧਰਨੀ ਦੀ ਦੌੜ ਦੇ ਗੁਰੂ ਜੀ ਅੱਗੇ ਜੀ ਫਸਟ ਨੰਬਰ ਤੇ।
ਕਰ ਤਾਰ ਸਿੰਘ ਹੱਥ ਤੋਂ।
ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ ਜਥੇਬੰਦੀ ਦੇ ਘੋੜ ਸਵਾਰ ਸਿੰਘਾਂ ਵੱਲੋਂ ਨੇਜਾਬਾਜੀ ਦੇ ਜੌਹਰ ਦਿਖਾਏ ਜਾ ਰਹੇ ਨੇ। ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਹਵਾ ਨਾਲ ਗੱਲਾਂ ਕਰਦੇ ਘੋੜੇ ਤੇ ਸਿੰਘਾਂ ਦੇ ਵੱਲੋਂ ਕਿੱਲੇ ਪੁੱਟੇ ਜਾ ਰਹੇ ਨੇ। ਜਿੱਥੇ ਇਹਨਾਂ ਸਮਾਗਮਾਂ ਦੇ ਵਿੱਚ ਪਿੰਡ ਚੇਲਾ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਬੇਅੰਤ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਸਵਰਗਵਾਸੀ ਸਰਦਾਰ ਚੈਨ ਸਿੰਘ ਜੀ ਦੀ ਸਮੁੱਚੀ ਫੁਲਵਾੜੀ, ਸਰਦਾਰ ਬਲਵਿੰਦਰ ਸਿੰਘ ਜੀ, ਸਰਦਾਰ ਜਗਤਾਰ ਸਿੰਘ ਜੀ, ਸਰਦਾਰ ਸ਼ਰਨਜੀਤ ਸਿੰਘ ਜੀ ਵੱਲੋਂ ਬੇਅੰਤ ਸੇਵਾਵਾਂ ਜਥੇਬੰਦੀ ਦੇ ਅੰਦਰ ਕੀਤੀਆਂ ਜਾ ਰਹੀਆਂ ਨੇ। ਦਲ ਪੰਥ ਦੀ ਬੇਅੰਤ ਸੇਵਾ ਕੀਤੀ ਹੈ, ਦੀ ਸੇਵਾ ਕੀਤੀ ਹੈ। ਅੰਮ੍ਰਿਤ ਵੇਲੇ ਵੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਭੋਗ ਪਾਏ ਉਪਰੰਤ ਦੀਵਾਨ ਸਜਾਇਆ ਗਿਆ। ਜਥੇਦਾਰ ਪ੍ਰਭਜੀਤ ਸਿੰਘ ਜੀ ਕੈਨੇਡਾ, ਉਹਨਾਂ ਵੱਲੋਂ ਵੀ ਜਲ ਪਾਣੀ ਦੀ ਸੇਵਾ ਕੀਤੀ ਜਾ ਰਹੀ ਹੈ, ਕੋਲਡ ਡਰਿੰਕ ਦੀ। ਤੇ ਪਰਕੋਠੀ ਤੋਂ ਬਾਬਾ ਗੁਰਦੇਵ ਸਿੰਘ ਜੀ ਹਰਦੋ ਖਾਨਪੁਰ ਤੋਂ ਗਿਆਨੀ ਗੁਰਪ੍ਰੀਤ ਸਿੰਘ ਜੀ, ਜੋ ਕਿ ਹਜੂਰੀ ਕਥਾ ਵਾਚਕ ਨੇ, ਉਹ ਵੀ ਉਚੇਚੇ ਤੌਰ ਤੇ ਹਾਜ਼ਰ ਹੋਏ ਨੇ। ਔਰ ਜਥੇਦਾਰ ਬਾਬਾ ਸੁਮਿੱਤਰ ਸਿੰਘ ਜੀ ਹੋ ਜਾਈਏ, ਮਹਾਂਪੁਰਸ਼ਾਂ ਨੂੰ ਵੀ ਦਰਸ਼ਨ ਕਰ ਲੈਣ ਦੇਈਏ। ਥੋੜਾ ਜਿਹਾ ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਜੀ। ਭਾਈ ਨਿਸ਼ਾਨ ਸਿੰਘ ਨੇ ਘੋੜਾ ਭਜਾਇਆ ਤੇ ਲੈ ਗਿਆ ਕਿੱਲਾ ਪੁੱਟ। ਅਮਰਤਵੀਰ ਸਿੰਘ ਲੈ ਗਿਆ ਜੀ ਦੋ ਕਿੱਲੇ ਪੁੱਟ ਕੇ। ਭਾਈ ਲਦੇਨ ਸਿੰਘ ਨੇ ਜੋੜੀ ਛੱਡ ਦਿੱਤੀ ਜੀ, ਦੋ ਘੋੜਿਆਂ ਦੀ ਸਵਾਰੀ। ਗਿਆਨੀ ਅੰਮ੍ਰਿਤਪਾਲ ਸਿੰਘ ਢਾਡੀ ਸਿੰਘ ਵੱਲੋਂ ਵੀ ਕੱਲੀ ਢੱਡ ਨਹੀਂ ਖੜਕਾਉਣੀ ਜਾਣਦੇ, ਘੋੜੇ ਭਜਾਉਣੇ ਵੀ ਜਾਣਦੇ ਆ ਜੀ। ਉਹਨਾਂ ਵੱਲੋਂ ਵੀ ਡੱਬੇ ਘੋੜੇ ਦੇ ਤੇ ਦੌੜ ਛੱਡੀ ਗਈ ਆ ਜੀ ਤੇ ਲੈ ਗਿਆ ਕਿੱਲਾ ਪੁੱਟ ਕੇ।
ਗੱਜ ਕੇ ਜੈਕਾਰਾ ਜਾਵੇ। ਵੀਰ ਮਨਜੋਤ ਸਿੰਘ ਨੇ ਵੀ ਦੌੜ ਛੱਡੀ ਹੈ ਜੀ, ਕੀਤਾ ਸਿੱਧਾ ਘੋੜਾ, ਰਹਿ ਗਿਆ ਕਿੱਲਾ।
ਭਾਈ ਸੁਖਦੇਵ ਸਿੰਘ ਜੀ ਮਹੰਤ ਜੀ ਪੱਟੀ ਵਾਲੇ, ਉਹ ਵੀ ਮਹਾਂਪੁਰਸ਼ਾਂ ਦੇ ਨਾਲ ਹਾਜ਼ਰੀਆਂ ਭਰ ਰਹੇ ਨੇ। ਭਾਈ ਬਾਲਾ ਸਿੰਘ ਜੀ ਜੋ ਸੀਗੇ ਇਸੇ ਨਗਰ ਦੇ ਨੇ, ਉਹਨਾਂ ਵੱਲੋਂ ਵੀ ਕਿੱਲਾ ਪੁੱਟ ਲਿਆ। ਪਹਿਲਾਂ ਵੀ ਦੌੜਾਂ ਛੱਡੀਆਂ ਤੇ ਕੋਈ ਖਾਲਸੇ।
ਦੀ ਮਹਿਮਾ ਦੇ ਖਾਲਸੇ ਇਤਿਹਾਸ ਸਰਵਣ ਕਰੋ ਜੀ।
ਜਦੋਂ ਤੇਰੇ ਇਤਿਹਾਸ ਨੂੰ ਪੜੀਦਾ ਏ, ਵੱਖ ਜਿਉਣ ਤੇ ਮਰਨੇ ਦਾ ਢੰਗ ਤੇਰਾ। ਬੈਠੇ ਸੀ ਦਿੱਤ ਦੀ ਪੱਠੀ ਵਿੱਚ ਸੂਰਬੀਰਾ, ਸਾਡੇ ਹੋਰ ਵੀ ਹੋਇਆ ਗੂੜਾ ਰੰਗ ਤੇਰਾ। ਵੀ ਕਰਮਾਂ ਨੂੰ ਖੂਨ ਦੀ ਲੋੜ ਹੋਵੇ, ਖੂਨ ਵਾਂਗ ਦਰਿਆਵਾਂ। ਲੋਕੀ ਜ਼ਿੰਦਗੀ ਲੋੜਦੇ ਜ਼ਿੰਦਗੀ ਚੋਂ, ਪਰ ਤੂੰ ਮੌਤ ਚੋਂ ਜ਼ਿੰਦਗੀ ਲੋੜਦਾ ਏ। ਆਦੀ ਇਤਿਹਾਸ ਨੂੰ ਭੁੱਲਣਾ ਨੀ, ਜਿਹੜੀ ਅਣਖ ਬਦਲੇ ਕੱਲ ਤੂੰ ਹਾਂਜੀ ਪਾਤਸ਼ਾਹ ਤੂੰ। ਤੇਰੇ ਭਾਈ ਤੇ ਨਈਏ ਨੇ ਦੱਸਿਆ ਏ, ਜਾਤ ਪਾਤ ਦਾ ਫਰਕ ਦੇ ਅੰਦਰ ਓ। ਜ਼ੁਲਮੇ ਕਰਨੇ ਵਾਲੇ ਹੋ ਗਏ ਰੋਣ ਹੱਥੇ, ਤੇਰੇ ਵੀਰ ਬਾਂਕੇ ਖਿੜਖੜ ਵਾਲੇ ਦੇ ਬਾਗ ਅੰਦਰ ਰਾਜੇ ਰਾਜੇ ਸ਼ਹੀਦੀ ਦਾ।